ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੱਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਹਾ ਦੇ ਜੈ ਮਾਤਾ ਦੀ ਜੈ ਸ਼ਿਵ ਸ਼ੰਕਰ ਮਹਾਦੇਵ 9 ਦਿਨੋਂ ਕੇ ਨਵਰਾਤਰੋਂ ਕੀ ਉਪਸਦ ਉਸਭ ਯਹਾਂ कच्चे टोपे शिव मंदिर में मनाई जा रही है महामाई सबको सुख शांति समृद्धि बनाए रखे सबकी मनोकामना पूर्ण हो सबके घर घर में महामाई का आगमन होने वाला है आश्विन मास के शुक्ल पक्ष की प्रतिपदा तीन तारीख से अभी अक्टूबर तीन तारीख से शुरू होने जा रहे हैं सभी से आगमन के लिए शिव मंदिर परिवार शिव मंदिर के पंडित जनकराज शास्त्री की तरफ से सबको शुभकामनाएँ हैं और नौ चौकियाँ भी लगेंगे मंदिर में कच्चे शिव मंदिर में सबका स्वागत है सारे आमंत्रित हो जय माता जी जय शिव शंकर सर्व मंगल मंगल ईसवे सर्वात साध के शरण्य त्रम्ब के गौरी नारायणी नमोस्तुते हे बोल सांचे दरबार की जय आश्विन नवरात्रि तीन तारीख से शुरू हो रहे हैं माँ भगवती जी है नवरात्रि जो है धूमधाम से मनाए जाएंगे और नौ नवरात्र नौ चौकियाँ जो है महामाई की जो है शिव मंदिर कच्चा रूपा में बड़े जो है धूमधाम से मनाए जा रहे हैं आप सभी जो है शहरवासियों से निवेदन है कि आप जो है माँ भगवती जी है जगराते जो है और जितने भी गा गायक कलाकार आएंगे सभी जो है बड़े अच्छे कलाकार आएंगे आप जो है यहाँ पे सुनने के लिए माँ भगवती के जो है हाजिर पाने के लिए आप सभी सभी आमंत्रित है जय महामाई जय दुर्गे ਆਜਨ ਪਗਰ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਾਟਕਾਂ ਪਰਿਸ਼ਾਮ ਕੁਝ ਪਲਾਝ ਸ਼ੁਰੂ ਹੋਣ ਜਾ ਰਹੀ ਹੈ ਸਾਡੇ ਅੱਜ ਦੇ ਦੂਜੇ ਮੁੱਖ ਬੁਲਾਰੇ ਕਾਂਗਰਸ ਮੰਗਨਦ ਰਾਮ ਪਾਸਲਾ ਜੀ ਵੀ ਸਾਡੇ ਕੋਲ ਪਹੁੰਚ ਚੁੱਕੇ ਆ ਜਿਨ੍ਹਾਂ ਨੇ ਪੰਡਤ ਕਸ਼ੂਰੀ ਲਾਲ ਜੀ ਦਾ ਲੰਬਾ ਸਮਾਂ ਗੁਜ਼ਾਰਿਆ ਔਰ ਉਹਨਾਂ ਤੋਂ ਵੀ ਅਸੀਂ ਜ਼ਰੂਰ ਸੁਣਾਗੇ ਕਿ ਪੰਡਤ ਜੀ ਕਿਹੋ ਜਿਹਾ ਦੇਸ਼ ਕਿਹੋ ਜਿਹੀ ਆਜ਼ਾਦੀ ਲਈ ਲੜੇ ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪੰਡਾਲ ਵਿੱਚ ਪਹੁੰਚੋ ਖੋਖਾ ਮਾਰਕੀਟ ਲਾਲਮੀਨਾ ਗਰਾਊਂਡ ਤਾਂ ਕਿ ਅਸੀਂ ਜਿੰਨੀ ਤੋਂ ਜਲਦੀ ਜਿਹੜਾ ਹੈ ਉਹ ਨਾਟਕ ਸ਼ੁਰੂ ਕੀਤਾ ਜਾ ਸਕੇ फेर फेरा लाहौर शेर मेरा यह घर मकान मेरा लाहौर शहर मेरा ये कर मकान मेरा तू रोशनी सवारी ओसे टोना के मुक जाना मुकना नी तेरा नेरा। शेर मेरा लाहौर शहर मेरा यह कर मकान मेरा ਇਹ ਕੱਢੀ ਲਿਆ ਬੇਟਾ ਆਜੂ ਅੰਦਰ ਐ ਉਹ ਘਰ ਐ ਆਜੋ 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 ਤੁਮ ਲੋ ਬੈਠੀ ਆ ਮੇਰੀ ਸ਼ਾਤਨਸ਼ੀ ਹੋਈ ਐ ਤੇ ਤੁਝਾ ਸ਼ੁਕਰ ਤੇਰਾ ਲੱਖ ਲੱਖ ਸ਼ੁਕਰ ਆਓ ਭਾਈ ਵੱਖੇ ਉਹ ਕੁ ਸਟੂਡੀਓ ਵਾਲੇ ਉਹ ਠੀਕ ਹੀ ਦੇ ਦੇ ਪੈਸੀ ਇਹ ਵੇਲੀ ਚ ਕਾਦੀ ਮੱਟੀ ਐ ਅੱਬਾ ਜੀ ਕਿੰਨੇ ਕਮਰੇ ਨੇ ਇਸ ਵਿੱਚ ਇਹ ਸਭ ਵੇਲੀ ਵਿੱਚ 22 ਕਮਰੇ ਨੇ ਘਰ ਦੀ ਹਾਲਤ ਆ ਵੇਖੋ ਇੰਨੀ ਨਾਨੀ ਛਾਈ ਐ ਕਿ ਘੇ ਡਰਦਾ ਐ ਬੇਗਮ ਤੁਸੀਂ ਵੀ ਕਮਾਲ ਕਰਦੇ ਹੋ ਜਿਸ ਘਰ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਕੋਈ ਹਰਿਆਈ ਨਹੀਂ ਹੈ ਉੱਥੇ ਬਿਰਾਨੀ ਵੀ ਛਾਈ ਗਈ ਤੇ ਹੁਣ ਕੀ ਹੋਏਗਾ। ਦਾਦਾ ਸ਼ੁਕਰਿਆਦਾ ਕਰੂੰਗੀ ਮੈਂ ਮਨਤ ਮੰਗੀ ਸੀ ਕਿ ਇਹ ਕੈਂਪ ਤੋਂ ਸ਼ਤਕਾਰਾ ਮਿਲਦੇ ਸਾਰੀ ਮੈਂ ਨਮਾਜ਼ ਅਦਾ ਕਰੂੰਗੀ। ਜ਼ਰੂਰ ਜ਼ਰੂਰ ਕਰੋ ਤੁਸੀਂ। ਹਾਂ ਬਦਲ ਇਹ ਜੀ ਵੱਡੀ ਹੋਵੇਗੀ ਕੀ ਹੋਏਗਾ? ਭਾਈ ਸਭਾ ਜੀ ਲੈ ਵੀ ਹੁਣ ਤੇ ਆਪਣੀ ਹੈ। ਮਤਲਬ ਪਹਿਲਾ ਕੀ ਦੀਦੀ ਭਈ ਇਸ ਗੱਲ ਨਾਲ ਕੀ ਫਰਕ ਪੈਂਦਾ ਅਸੀਂ ਵੀ ਤੇ ਉਧਰਲੇ ਪਾਸੇ ਹਿੰਦੁਸਤਾਨ ਦੇ ਵਿੱਚ ਆ ਲਖਨਊ ਚ ਸਾਡਾ ਕਿੱਡਾ ਵੱਡਾ ਘਰ ਸੀ ਅਸੀਂ ਆਪਣੇ ਸੀਗਾ ਦੇਸ਼ ਸਾਡੇ ਘਰ ਦਾ ਕਿਹੜਾ ਕਿੱਡਾ ਵੱਡਾ ਸੀਗਾ ਚਾਰੇ ਪਾਸੇ ਕਿੰਨੇ ਸਾਡੇ ਬੁੱਢੇ ਲੱਗੇ ਹੋਏ ਸੀ ਕੋਈ ਫੁੱਲਾਂ ਤੇ ਰਾਤ ਦੀ ਰਾਣੀ ਦੀ ਕਿੰਨੀ ਮਹਿਕ ਆਉਂਦੀ ਸੀ ਪਰ ਇੱਥੇ ਦੇਖ ਲਓ ਇੱਥੇ ਕੋਈ ਰਾਜ ਦੀ ਰਾਣੀ ਦਾ ਘੁੱਟ ਹੈ ਨਾ ਆ ਇੱਥੇ ਚਾਰਚਪੈਣ ਦੇਖੋ ਉੱਪਰ ਬਰਾਡੇ ਉਹਦੇ ਵਿੱਚ ਕਿਦਰੇ ਕੋਈ ਪਰਦੇ ਹੀ ਨਹੀਂ ਲੱਗੇ بارش ਆ ਜਾਏ ਤੇ ਸਾਰੇ ਘਰ ਦਾ ਸਨਮਾਨ ਖੇਚ ਸਕਦਾ ਪਰ ਬਣੀ ਸ਼ਾਨਦਾਰ ਹੈ ਮੈਨੂੰ ਤਾਂ ਕਿਸੇ ਹਿੰਦਰੀ ਹੀ ਜੀ ਲੱਗਦੀ ਐ ਹਾਂ ਕਿ ਮੈਂ ਵੀ ਸੁਣਿਆ ਕਿਸੇ ਦੇ ਦੋ ਪਰਿਵਾਰ ਦੀ ਇਹ ਅਮੇਲੀ ਹੈ ਕੋਈ ਜੋਰੀ ਸੀਗਾ ਕੋਈ ਸੁਨਿਆਰਾ ਇਸ ਘਰ ਦੇ ਵਿੱਚ ਪਹਿਲਾਂ ਰਿਹਾ ਰਿਹਾ ਧਮੇ ਕੋਲ ਕੇ ਦੇਖੋ ਅਪਾ ਜੀ ਹੋ ਸਕਦਾ ਆਪਣਾ ਕੋਈ ਜਿਮੋ ਜਰੂਰ ਤੁਸ ਮੋੜ ਕੇ ਕਰ ਮਿਲ ਜਾਵੇ ਜਰੂਰ ਬੇਟਾ ਜਾ ਕੇ ਦੇਖ ਲੈ ਪੂਰੀਆਂ ਨੇ ਜੀ ਦੇਖੋ ਅਪਾ ਜੀ ਦੇਖ ਲੈ ਬੇਟਾ ਦੇਖ ਲੈ ਮੈਂ ਵੀ ਚਲੂ ਤੂੰ ਇਧਰ ਸੰਭਾਲੀ ਐ ਤਾਂ ਸਾਥੀ ਮਨੋਜ ਕੁਮਾਰ ਜੀ ਨੇ ਐ ਜਿਹੜੇ ਕਿ ਬੜੇ ਹੀ ਸ਼ਿੱਦਤ ਨਾਲ ਇਸ ਖਿਲਾਫ ਲੜਾਈ ਲੜ ਰਹੇ ਨੇ ਚਾਹੇ ਪਰਚੇ ਵੀ ਦਰਜ ਹੋ ਗਏ ਕੰਡੀ ਦਾ ਸਭ ਤੋਂ ਵੱਡਾ ਸੰਤਾਪ ਜਿਹੜੀ ਮਾਈਨਿੰਗ ਹੈ ਅਸੀਂ ਦੇਖਦੇ ਹਾਂ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਮਹਾਨ ਸ਼ਖਸੀਅਤ ਦਾ ਸਵਾਗਤ ਮਨੋਜ ਕੁਮਾਰ ਜੀ ਆ ਚੁੱਕਿਓ ਆ ਪਰਦਾ ਕਰਿਓ ਮੜਿਆ ক্লোਜ਼ ਪਰਦਾ ক্লোਜ਼ ਕੈਪਟਨ ਰਜੇਸ਼ ਜੀ ਨੂੰ ਵੀ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਉਹ ਵੀ ਇਹਨਾਂ ਦੇ ਸਾਥੀ ਨੇ ਉਹ ਵੀ ਲਗਾਤਾਰ ਲੜਾਈਆਂ ਵਿੱਚ ਇਹਨਾਂ ਦੇ ਨਾਲ ਨੇ ਦੇਵ ਦੀਪਕ ਜੀ ਤੁਸੀਂ ਬੈਠੋ ਨਾ ਤੁਹਾਨੂੰ ਮੈਂ ਡਿਊਟੀ ਦਿੱਤੀ ਹੋਈ ਹੈ ਅਰੇ ਜੇਸੀ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਣ ਉਹਨਾਂ ਤੋਂ ਬਾਅਦ ਸਾਥੀ ਗਗਰਣਾਣਾ ਜੀ ਜਿਹੜੇ ਕਿ ਬਲੱਡ ਡੋਨੇਸ਼ਨ ਦਾ ਕੈਂਪ ਲਾਂਦੇ ਨੇ ਹਰ ਸਾਲ ਔਰ ਬੜਾ ਸਮਾਜ ਸੇਵਾ ਦਾ ਕੰਮ ਕਰਦੇ ਨੇ ਔਰ ਬੜਾ ਉਸਾਰੂ ਰੋਲ ਪਲੇ ਕਰਦੇ ਨੇ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਗਗਰ ਰਾਣਾ ਜੀ ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਇਲਾਕੇ ਦਾ ਬੜਾ ਉੱਚਾ ਨਾਂ ਕਰਨ ਵਾਲੇ ਸਟੇਟ ਅਵਾਰਡ ਪ੍ਰਾਪਤ ਮਾਸਟਰ ਵਿਜੇ ਸ਼ਰਮਾ ਜੀ ਜਿਹੜੇ ਕਿ ਤਾੜੀਆਂ ਦੇ ਨਾਲ ਸਵਾਗਤ ਉਹ ਵੀ ਬੜੀ ਨਾਮਵਰ ਸ਼ਖਸੀਅਤ ਨੇ ਸ਼ਾਇਦ ਅੱਜ ਨਹੀਂ ਆਏ ਤੇ ਅੱਜ ਦੇ ਸਾਡੇ ਮੁੱਖ ਬੁਲਾਰੇ ਸਰਦਾਰ ਹਮੀਰ ਸਿੰਘ ਜੀ ਜਿਨ੍ਹਾਂ ਨੇ ਬਹੁਤ ਹੀ ਬੇਬਾਕੀ ਨਾਲ ਅੱਜ ਦੇ ਮੌਜੂਦਾ ਹਾਲਾਤ ਤੇ ਟਿੱਪਣੀ ਕੀਤੀ ਹੈ ਧੰਨਵਾਦ ਵੀ ਇਹਨਾਂ ਦਾ ਬਹੁਤ-ਬਹੁਤ ਕਿ ਇਹਨਾਂ ਨੇ ਆਪਣੇ ਰਜੇਮਿਆਂ ਤੋਂ ਕੀਮਤੀ ਸਭਾ ਕੱਢਿਆ ਥੋੜਾ ਜਿਹਾ ਅੱਗੇ ਹੋ ਗਏ ਜੀ ਤੇ ਨਾਲ ਹੀ ਬੇਨਤੀ ਕਰਾਂਗਾ ਸਾਥੀ ਮੰਗਤ ਰਾਮ ਪਾਸਲਾ ਜੀ ਕਿ ਜਿਹੜੇ ਸਾਡੀ ਛੋਟੀ ਜਿਹੀ ਬੇਨਤੀ ਤੇ ਬੜੇ ਵੱਡੇ ਰਜੇਮਿਆਂ ਸਮਾਂ ਕੱਢ ਕੇ ਆਂਦੇ ਨੇ ਇਹ ਇਕੱਲੇ ਪੰਜਾਬ ਦੇ ਨਹੀਂ ਕੋਮੀ ਲੈਵਲ ਦੇ ਲੀਡਰ ਨੇ ਤਾੜੀਆਂ ਦੇ ਨਾਲ ਜ਼ੋਰ ਦੀ ਧੰਨਵਾਦ ਵੀ ਕਰੋ ਤਲਵਾੜੇ ਨਿਵਾਸੀ ਸਦਾ ਇਹਨਾਂ ਦੋਹਾਂ ਬੁਲਾਰਿਆਂ ਦੇ ਰੀੜੀ ਰਹਿਣਗੇ ਕਿ ਇਹਨਾਂ ਨੇ ਆਪਣੇ ਰਜੇਮਿਆਂ ਚੋਂ ਕੀਮਤੀ ਸਮਾਂ ਕੱਢਿਆ ਤੇ ਤੁਹਾਡਾ ਤਲਵਾੜੇ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਿਤਾਬਾਂ ਸਿਰਫ ਚਾਰ ਹੀ ਬਚੀਆਂ ਨੇ ਕਿਣਮਣ ਜਿਨ੍ਹਾਂ ਨੇ ਲਜਾਣੀਆਂ ਪੜਨ ਪੜਨ ਵਾਲੀ ਕਿਤਾਬ ਹੈ ਕਿਣਮਣ ਸਿਰਫ ਚਾਰ ਹੀ ਬਚੀਆਂ ਨੇ ਤੇ ਜਰੂਰ 100 ਰੁਪਏ ਦੀ ਕਿਤਾਬ ਹੈ ਜਰੂਰ ਲੈ ਕੇ ਜਾਓ ਪਾਸਲਾ ਜੀ ਨੇ ਲਿਖੀ ਹੋਈ ਹੈ ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੈ ਜਿੱਦਾਂ ਪੰਜਵੇਂ ਪਾਸ਼ਾ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਗਿਆ ਐਦਾਂ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਗਈ ਉਹਦੇ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੇ ਜਾਨਾਂ ਵਾਰੀਆਂ ਪਰ ਉਹਦੇ ਵਿੱਚੋਂ ਇੱਕ ਨੂੰ ਸ਼ਹੀਦ-ਏ-ਆਜ਼ਮ ਦਾ ਰਤਬਾ ਮਿਲਿਆ ਕੋਲੋਂ ਉਹਨਾਂ ਨੂੰ ਆਪਣੇ ਘਰਾਂ 'ਚ ਰੱਖਣਾ ਤੇ ਜਦੋਂ ਕਹਿਣ ਵਾਲੇ ਤੁਹਾਡਾ ਵਿਆਹ ਕਰਨਾ ਉਹਨਾਂ ਨੇ ਕਿਹਾ ਵੀ ਸਾਨੂੰ ਹੋ ਵਿਆਹਾਂ ਕਿੱਥੇ ਤੁਸੀਂ ਆਪਣੇ ਨਾਲੇ ਵਿਆਹ ਲਾਓ ਉਹਨਾਂ ਨੇ ਕਿਹਾ ਨਹੀਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਗੁਰਸੇਖਿਆਂ 판 ਨੂੰ ਪੈਣਾ ਸਮਝਦੇ ਹਾਂ ਥਾਤੋਂ ਰਖੜੀਆਂ ਬਣਾਵਾ ਸਿਆਣਾ ਇਹ ਵੀ ਸਿੱਖ ਇਤਿਹਾਸ ਆ ਕਿ ਬਾਬੇ ਨਾਨਕ ਨੇ ਜਦੋਂ ਯਾਤਰਾ ਸ਼ੁਰੂ ਕੀਤੀ ਗਿਆਨ ਧਾਸਨ ਕਰਨ ਵਾਸਤੇ ਉਹਨਾਂ ਨੇ ਆਪਣੇ ਨਾਲ ਚਾਚੇ ਤਾਏ ਦਾ ਮੁੰਡਾ ਨਹੀਂ ਲਿਆ ਉਹਨਾਂ ਨੇ ਆਪਣੇ ਭਾਈ ਚਾਰੇ ਦਾ ਮੁੰਡਾ ਨਹੀਂ ਲਿਆ ਉਹਨਾਂ ਨੇ ਆਪਣੇ ਨਾਲ ਕੇਨੂ ਲਿਆ ਭਾਈ ਮਰਦਾਨੇ ਨੂੰ ਲਿਆ ਇਹਦਾ ਜ਼ਿਕਰ ਅਮੀਰ ਨੇ ਕੀਤਾ ਜਿਨ੍ਹਾਂ ਨੂੰ ਦੇਸ਼ ਧਰੋਈ ਕਿਹਾ ਜਾ ਰਿਹਾ ਅੱਜ ਕੱਲ੍ਹ ਕੁਝ ਲੋਕਾਂ ਵੱਲੋਂ ਜਿਨ੍ਹਾਂ ਨੂੰ ਬਗਾਨੇ ਕਿਹਾ ਜਾ ਰਿਹਾ ਬਾਬੇ ਨਾਨਕ ਨੇ ਉਸ ਧਰਮ ਦੇ ਬੰਦੇ ਨੂੰ ਆਪਣੇ ਨਾਲ ਜੋੜਿਆ ਨਾਲ ਤੋੜਿਆ ਔਰ ਮੈਂ ਨਿਮਰਤਾ ਨਾਲ ਕਹਿੰਨਾ ਜੇ ਭਾਈ ਮਰਦਾਨਾ ਬਾਬੇ ਨਾਨਕ ਦੇ ਨਾਲ ਨਾ ਹੁੰਦਾ ਤੇ ਗੁਰਬਾਣੀ ਰਾਗਾਂ ਚ ਨਾ ਕਦੀ ਹੁੰਦੀ ਤੇ ਜੇ ਗੁਰਬਾਣੀ ਰਾਗਾਂ ਚ ਨਾ ਹੁੰਦੀ ਤੇ ਗੁਰਬਾਣੀ ਜ਼ਵਾਨੀ ਕੰਠ ਕੋਈ ਨਾ ਕਰ ਸਕਦਾ ਮੈਂ ਗੁਰਸਿੱਖ ਨਹੀਂ ਹਾਂ ਪਰ ਮੈਂ ਜਪਜੀ ਸਾਹਿਬ ਦੀਆਂ ਸਾਰੀਆਂ ਪੌੜੀਆਂ ਜ਼ਬਾਨੀ ਬੋਲ ਸਕਦਾ ਕਿਉਂਕਿ ਬਾਣੀ ਰਾਗਾਂ ਚ ਆ ਤੇ ਤੁਸੀਂ ਯਾਦ ਕਰ ਸਕਦੇ ਹੋ ਮੇਰਾ ਭਾਵ ਕਹਿਣ ਤੋਂ ਕਿ ਇਦਾਂ ਦਾ ਜਿਹੜਾ ਅੱਜ ਕੱਲ ਪ੍ਰਚਾਰ ਚੱਲ ਰਿਹਾ ਖਾਸ ਤੌਰ ਤੇ ਉਹ ਸਾਰੀਆਂ ਬੈਸਾਂ 'ਚ ਇਹ ਸਿੱਟਾ ਕੱਢਿਆ ਜਾਂਦਾ ਜਿਹੜਾ ਟੀਵੀ ਦੇਖਣ ਵਾਸਤੇ ਨਹੀਂ ਜੀ ਕਰਦਾ ਪਰ ਮੈਂ ਤੁਹਾਡਾ ਧਿਆਨ ਦੋ ਗੱਲਾਂ ਤੇ ਲਿਆਉਣਾ ਚਾਹੁੰਨਾ ਇੱਕ ਇਹ ਲਿਆਉਣਾ ਚਾਹੁੰਨਾ ਜਿਹੜਾ ਸਾਡਾ ਦੇਸ਼ ਬਾਰੇ ਕਿਹਾ ਜਾ ਰਿਹਾ ਕਿ ਦੁਨੀਆਂ ਦਾ ਇਹ ਸਭ ਤੋਂ ਮਹਾਨ ਦੇਸ਼ ਬਣ ਗਿਆ ਸਾਨੂੰ ਦੁਨੀਆਂ ਬੜੇ ਬੜੀਆਂ ਸਲਾਮਾਂ ਕਰਦੇ ਆ ਮੈਂ ਤੁਹਾਨੂੰ ਕਹਿਣਾ ਮੇਰੇ ਤਲਵਾਰਾ ਵਾਸੀ ਭੈਣੋ ਤੇ ਭਰਾਓ ਸਾਨੂੰ ਸਲਾਮਾਂ ਇਸ ਕਰਕੇ ਨਹੀਂ ਹੁੰਦੀਆਂ ਕਿ ਭਾਰਤ ਬਹੁਤ ਵੱਡਾ ਦੇਸ਼ ਅਮੀਰ ਬਣ ਗਿਆ ਹਾਲੇ ਇੱਥੇ ਹਾਲਤ ਤਾਂ ਇਹ ਆ ਕਿ 80 ਕਰੋੜ ਲੋਕਾਂ ਨੂੰ 5 ਕਿਲੋ ਆਟਾ ਦਾ ਦੇ ਕੇ ਗੁਜ਼ਾਰਾ ਕਰਨਾ ਪੈਂਦਾ 140 ਕਰੋੜ ਦੀ ਆਬਾਦੀ 80 ਕਰੋੜ ਲੋਕਾਂ ਨੂੰ ਮੁਫਤ ਆਟਾ ਦਾਤ ਦੇ ਕੇ ਕਹਿੰਦੇ ਬੜਾ ਵੱਡਾ ਕੰਮ ਕੀਤਾ ਕੋਈ ਜਿਹੜਾ ਬੰਦਾ ਚੰਗੀ ਕਵਾਈ ਕਰਦਾ ਉਹਨੂੰ ਜਾ ਕੇ ਕਹੋ ਆ 5 ਕਿਲੋ ਦਾਲ ਮੁਫਤ ਲੈ ਲੈ ਉਹ ਸ਼ਾਇਦ ਸਾਡੇ ਗੱਲ ਪੈ ਜਾਏ ਜਾ ਕੇ ਮੈਨੂੰ 5 ਕਿਲੋ ਦਾਲ ਦੇ ਰਿਆ ਮੈਂ ਕਮਾਈ ਕਰਦਾ ਆਪਣੀ ਇੱਜ਼ਤ ਦੀ ਰੋਟੀ ਖਾਵਾਂਗਾ ਮੇਰਾ ਭਾਪ ਕਹਿਣ ਤੋਂ ਇਹ ਨਹੀਂ ਹੈ ਵੀ ਸਾਡੇ ਮੁਲਕ ਦਾ ਗੌਰਵਤ ਮੁੱਕ ਗਈ ਹੈ ਸਾਡੇ ਦੇਸ਼ ਦੇ ਬਚਨ ਪੜਦਾ ਕਿੰਨੀ ਆ ਸਾਡੇ ਦੇਸ਼ ਵਿੱਚ ਬੱਚਿਆਂ ਨੂੰ ਪੂਰੀ ਖੁਰਾਕ ਕਿੰਨਿਆਂ ਨੂੰ ਨਹੀਂ ਮਿਲਦੀ ਕਿੰਨੀਆਂ ਮਾਵਾਂ ਦੇ ਬੱਚੇ ਪੇਟ ਵਿੱਚੋਂ ਨਿਕਲਦੇ ਹੀ ਮਰ ਜਾਂਦੇ ਆ ਇਹ ਸਾਰੀਆਂ ਕਹਾਣੀਆਂ ਸਾਡੇ ਸਾਹਮਣੇ ਆ ਪਰ ਜੇ ਭਾਰਤ ਦਾ ਕੋਈ ਗੁਣ ਗਾਉਂਦਾ ਨਾ ਅਮਰੀਕਾ ਵਰਗਾ ਬਾਹਰ गए ਤੇ ਨਾਰੇ ਲੱਗਦੇ ਆ ਉਹ ਸਰਕਾਰ ਨਹੀਂ ਆ ਵੀ 140 ਕਰੋੜ ਲੋਕਾਂ ਦੀ ਮੰਡੀ ਆ ਭਾਰਤ 140 ਕਰੋੜ ਦਾ ਲੋਕਾਂ ਨੂੰ ਸਮਾਨ ਮਿਲਦਾ ਵੇਚਣਾ ਪੈਣਾ ਐਡੀ ਵੱਡੀ ਮੰਡੀ ਕਿਹਨੂੰ ਮਿਲਦੀ ਆ ਦੁਨੀਆ ਦੀ ਇੱਥੇ 140 ਕਰੋੜ ਲੋਕ ਤੁਹਾਡਾ ਮਾਮਲ ਲੈ ਲੈਣ ਇੰਨੀ ਆਬਾਦੀ ਤਾਂ ਸਾਰੇ ਯੂਰਪ ਦੀ ਨਹੀਂ ਹੈ ਅਮਰੀਕਾ ਵੀ ਨਾਲ ਜੁੜ ਜਾਏ ਤਾਂ ਨਹੀਂ ਹੈ ਸਾਡੀਆਂ ਸਿਫਤਾਂ ਤਾਂ ਹੁੰਦੀਆਂ ਕਿ ਸਾਨੂੰ ਲੁੱਟਿਆ ਜਾਣਾ ਆ ਸਾਡਾ ਚੰਮ ਲਾਇਆ ਜਾਣਾ ਔਰ ਜਿੱਦਾਂ ਪਹਿਲਾਂ ਅੰਗਰੇਜ਼ਾਂ ਨੇ ਲਾਇਆ ਹੁਣ ਨਵੀਂ ਕਿਸਮ ਦੀ ਲੁੱਟ ਸਾਡੇ ਸਾਹਮਣੇ ਆ ਭਾਰਤ ਦੀ ਅਵਸਥਾ ਬਹੁਤੀ ਚੰਗੀ ਨਹੀਂ ਕਿਹਦਾ ਮੈਂ ਬੜੀਆਂ ਗੱਲਾਂ ਕਹਿ ਸਕਦਾ ਦਿਮਾਗੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਅੰਦਾਜ਼ਾ ਕਰੋ ਜਿਹੜਾ ਬੰਦਾ ਬੇਕਾਰ ਆ ਇਹਨੂੰ ਕੋਈ ਕੰਮ ਨਹੀਂ ਮਿਲਦਾ ਇਹਨੂੰ ਰਾਤ ਨੂੰ ਰੋਟੀ ਚਾਹੀਦੀ ਆ ਸਵੇਰੇ ਰੋਟੀ ਚਾਹੀਦੀ ਆ ਕੋਈ ਦੱਸ ਦੇਵੇ ਉਹ ਰੋਟੀ ਕਿੱਥੋਂ ਖਾਏਗਾ ਭਾਰਤ ਦੇ ਵਿੱਚ ਬੇਕਾਰੀ ਇੰਨੀ ਆ ਜਿਹੜੀ ਪਿਛਲੇ 45 ਸਾਲ ਚ ਇੰਨੀ ਕਦੀ ਨਹੀਂ ਸਿਹਤ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਐਟ੍ਰਿਸ ਡੀ ਐਡਿਕਸ਼ਨ ਸਕਿਨ ਐਂਡ ਕਾਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ वक वक सहूलत मिल दया ने इथे चौबी घंटे सतो दिन इमरजेंसी दी सुविधा भी दी जाती है आज ही बुक करो अपनी अपॉइंटमेंट अठानवे सात या अठानवे आठ विजिट करो संधू हॉस्पिटल चंडीगढ़ रोड नवा शहर जलक्षी भगत सिंह नगर का संबंधित अज विशेष सरगर्मिया कल ਨਵੀਂਆਂ ਤੇ ਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਤੀਸੀਪੈਂਟ ਅਜਾਜ਼ਤ ਦਿਓ ਧੰਨਵਾਦ